ਰੋਲਾ ਜੀ।
ਹਾਂਜੀ, ਅੱਜ ਤੁਸੀਂ ਐਗਜੀਬਿਸ਼ਨ ਦਾ ਲਾਸਟ ਦਿਨ ਹੈ, ਕਿਸ ਤਰ੍ਹਾਂ ਰਿਸਪੌਂਸ ਰਿਹਾ ਜੀ?
ਜਦੋਂ
ਸਰ, ਇਸ ਤਰ੍ਹਾਂ ਜੀ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਜੀ ਲੁਧਿਆਣਾ ਜਿਹੜੇ ਆਰਗੇਨਾਈਜ਼ ਕਰ ਰਹੇ ਆ ਉਹਨਾਂ ਨੂੰ, ਕਿਉਂਕਿ ਬਹੁਤ ਬੜੇ ਐਫਰਟਸ ਹੈ ਉਹਨਾਂ ਦੇ।
ਜੀ।
ਪਹਿਲੇ ਜਿੰਨੀ ਵੀ ਲੁਧਿਆਣੇ 'ਚ ਐਗਜ਼ੀਬਿਸ਼ਨ ਲਗਾਈਆਂ ਜਾਂਦੀਆਂ ਸੀਗੀਆਂ, ਲੁਧਿਆਣੇ ਇੰਡਸਟਰੀ ਵਾਲੇ ਉਹ ਐਗਜ਼ੀਬਿਸ਼ਨ ਬਾਹਰ ਜਾ ਕੇ ਲਗਾਉਂਦੇ ਸੀ, ਦਿੱਲੀ ਵਗੈਰਾ। ਚੰਦ ਬੰਦੇ ਆਉਂਦੇ ਸੀ, ਬਸ ਇੱਕ ਫਾਰਮੈਲਿਟੀ ਸੀਗੀ। ਹੁਣ ਐਫਰਟਸ ਹੋਏ, ਹਯਾਤ 'ਚ ਅਸੀਂ ਸ਼ੁਰੂ ਕੀਤੀ, ਉਸ ਤੋਂ ਬਾਅਦ ਪੀਏਯੂ 'ਚ ਲੱਗੀ ਹੈ, ਇੱਥੇ ਲੱਗੀ ਹੈ, ਤਿੰਨੇ ਜਗ੍ਹਾ ਬੜੀ ਕਾਮਯਾਬ ਜਾ ਰਹੀ ਹੈ। ਫੁੱਟਫਾਲ ਬਹੁਤ ਅੱਛਾ ਹੈ ਔਰ ਇਹਦੇ ਨਾਲ ਨਾ ਥੋੜ੍ਹਾ ਜਿਹਾ ਉਤਸ਼ਾਹ ਵੱਧਦਾ ਹੈ ਇੰਡਸਟਰੀ ਦਾ, ਇੰਡਸਟਰੀ ਦਾ ਹੌਸਲਾ ਵੱਧਦਾ ਹੈ।
ਜੀ। ਜੀ।
ਤੇ ਬਹੁਤ ਵੱਡੇ ਐਫਰਟਸ ਹੈ ਇਹਨਾਂ ਦੇ, ਬਹੁਤ ਵੱਡੀ ਹਿੰਮਤ ਹੈ ਆਪਣਾ ਕੰਮ ਛੋੜ ਕੇ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਾ।
ਜੀ। ਜੀ।
ਮੈਂ ਵਧਾਈ ਦੇ ਪਾਤਰ ਹਾਂ। ਮੈਂ ਤਾਂ
ਕਿੰਨਾ ਕੁ ਫਰਕ ਪਿਆ? ਪਹਿਲੇ ਜਿੱਦਾਂ ਕਿ ਹੋਟਲ 'ਚ ਲਗਾਉਂਦੇ ਸੀ ਤੁਸੀਂ, ਹੋਟਲ ਤੋਂ ਬਾਅਦ
ਨਹੀਂ, ਹੋਟਲ ਤੋਂ ਲਗਾਵਾਂ ਫਿਰ ਵੀ ਲੱਗਦੀ ਹੈ ਕਿਤੇ ਕਿਤੇ, ਲੇਕਿਨ ਇਹ ਜ਼ਿਆਦਾ ਬੈਟਰ ਜਗ੍ਹਾ।
ਜੀ। ਜੀ।
ਦੇਖੋ, ਇੱਥੇ ਪਾਰਕਿੰਗ ਸਮੱਸਿਆ ਨਹੀਂ ਹੈ, ਪਲੱਸ ਹੋਰ ਬਹੁਤ ਫੈਸਿਲਿਟੀ ਹੈ।
ਜੀ।
ਹੋਟਲ ਦੇ ਲਿਫਟ ਵਿੱਚ ਇੱਕ ਆਦਮੀ ਸੌ ਸੌ ਬੰਦਾ ਖੜਾ ਰਹਿੰਦਾ ਹੈ, ਜਗ੍ਹਾ ਨਹੀਂ ਮਿਲਦੀ, ਟਾਈਮ ਨਹੀਂ ਮਿਲਦਾ, ਰਸ਼ ਪੈ ਜਾਂਦਾ ਹੈ। ਇੱਥੇ ਬਹੁਤ ਹੀ ਅੱਛਾ ਹੈ।
ਜੀ।
ਔਰ ਇਹਦੇ ਬਾਰੇ ਮੈਂ ਇਹ ਕਹੂੰਗਾ ਕਿ ਇੰਡਸਟਰੀ ਵਾਸਤੇ ਬਹੁਤ ਹੀ ਵਧੀਆ ਮੌਕਾ ਹੈ। ਸਰਕਾਰਾਂ ਦੀ ਨਲਾਇਕੀ ਹੈ ਕਿ ਸਾਨੂੰ ਐਗਜ਼ੀਬਿਸ਼ਨ ਸੈਂਟਰ ਨਹੀਂ ਦੇ ਸਕੇ।
ਜੀ ਜੀ।
ਸਾਨੂੰ ਆਪ ਬਣਾਉਣਾ ਪੈਂਦਾ ਹੈ। ਤੇ ਫਿਰ ਵੀ ਸਾਡੇ ਮੈਂ ਇੰਡਸਟਰੀ ਭਰਾਵਾਂ ਦੀ, ਬਾਬਾ ਜੀ ਜਿਹੜੇ ਖੜੇ ਆ ਸਾਡੇ ਕੋਲ, ਇਹ ਬਹੁਤ ਵੱਡੀ ਹਿੰਮਤ ਹੈ, ਬਹੁਤ ਵੱਡੇ ਐਫਰਟਸ।
ਠੀਕ ਹੈ ਜੀ।